ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਡਿਜੀਟਲ ਪ੍ਰਿੰਟ ਨਾਲ ਬਾਟਮ ਦੇ ਵਰਕ ਵਾਲੇ ਸੂਟ ਆਇਆ ਜੀ, ਬੜੇ ਸੋਹਣੇ ਡਿਜ਼ਾਈਨ, ਨਿਗਾਹ ਕਰਾਓ। print shirt ਬਾਟਮ ਤੇ ਵਰਕ ਵਾਲੇ ਨਵੇਂ ਡਿਜ਼ਾਈਨ ਆਇਆ, ਪ੍ਰਾਈਸ ਆਏਗਾ ₹1150। ਪਹਿਲਾ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਸਕਾਈ ਕਲਰ। ਇਸ 'ਚ ਤਿੰਨ ਰੰਗ ਆਣਗੇ ਜੀ। ਇੱਕ ਆਏਗਾ ਇਸ 'ਚ ਲਾਈਟ ਪੈਰਟ, ਬੜਾ ਪਿਆਰਾ ਕਲਰ ਹੈ ਜੀ। ਇੱਕ ਆਏਗਾ ਇਸ 'ਚ ਹੌਟ ਪਿੰਕ। ਤਿੰਨ ਰੰਗ ਇਹਦੇ 'ਚ ਆ ਗਏ, ਚੱਕ ਦੋ ਜੀ। ਨੈਕਸਟ ਡਿਜ਼ਾਈਨ ਚੈੱਕ ਕਰਾਓ, ਕਿੱਡਾ ਪਿਆਰਾ ਡਿਜ਼ਾਈਨ ਹੈ। ਰੇਟ ₹1150, digital print, print shirt bottom work ਵਾਲੇ ਡਿਜ਼ਾਈਨ ਬੜੇ ਸੋਹਣੇ ਲੈ ਕੇ ਆਇਆ ਸਪੈਸ਼ਲ। ਕਲਰ ਚੈੱਕ ਕਰੋ, ਸਕਿਨ ਆ ਗਿਆ, ਕਰੀਮ ਆ ਗਿਆ, ਗ੍ਰੇ ਆ ਗਿਆ, ਚੱਕੋ ਜੀ। ਨੈਕਸਟ ਬੜਾ ਸੋਹਣਾ ਡਿਜ਼ਾਈਨ ਆਏਗਾ ਡਿਜੀਟਲ ਪ੍ਰਿੰਟ ਦਾ ਜੀ, ਕਾਪਰ ਕਲਰ ਆਏਗਾ, ਤਿੰਨ ਰੰਗ ਆਣਗੇ। ਇੱਕ ਆਏਗਾ ਗ੍ਰੇ, ਬਾਟਮ ਤੇ ਵਰਕ ਪ੍ਰੋਪਰ ਦਿਖਾਇਆ ਕਰੋ ਜੀ। ਲੋ ਜੀ, ਇੱਕ ਗ੍ਰੇ ਆ ਗਿਆ ਇਸ 'ਚ, ਇੱਕ ਆਏਗਾ ਪਰਪਲ, ਚੱਕੋ ਜੀ। ਨੈਕਸਟ ਆਏਗਾ ਜੀ ਬੜਾ ਪਿਆਰਾ ਪੈਰਟ ਕਲਰ, ਇਸ 'ਚ ਵੀ ਤਿੰਨ ਰੰਗ ਜੀ। ਅਲਟੀਮੇਟ ਡਿਜ਼ਾਈਨ, ਡਿਜੀਟਲ ਪ੍ਰਿੰਟ ਨੇ, ਬਿਨਾਂ ਦੁਪੱਟੇ ਤੋਂ ਆਏਗਾ। ਦੁਪੱਟਾ ਤੁਸੀਂ ਆਪਣੀ ਮਨਪਸੰਦ ਦਾ ਜਿੱਦਾਂ ਮਰਜ਼ੀ ਡਾਈ ਕਰਾ ਲਓ। ਬਾਟਮ ਦੇ ਵਰਕ ਵਾਲੇ design, pure cotton, premium quality, ਚੱਕ ਦੋ ਜੀ। ਕਲਰ ਮਾਰੀ ਜਾਓ ਨਿਗਾ, ਜਿਹੜਾ ਵਧੀਆ ਲੱਗਿਆ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਚੈੱਕ ਕਰਾਓ, ਕਲਰ ਚੈੱਕ ਕਰਾਓ, ਅਲਟੀਮੇਟ ਹੌਟ ਪਿੰਕ, ਫਰੋਜ਼ੀ, ਮਸਟਰਡ, ਚੱਕ ਦੋ ਜੀ। ਡਿਜ਼ਾਈਨ ਸਾਰੇ ਸੋਹਣੇ ਆ। ਲਿਆਓ ਜੀ, ਬੋਟਲ ਗ੍ਰੀਨ ਆ ਗਿਆ ਇਸ 'ਚ ਜੀ, ਅਲਟੀਮੇਟ। ਇੱਕ ਆਏਗਾ ਹੌਟ ਪਿੰਕ, ਚੱਕ ਦੋ ਜੀ। ਲੋ ਜੀ, ਇੱਕ ਇਹ ਰਿਪੀਟ ਆਇਆ ਡਿਜ਼ਾਈਨ, ਗ੍ਰੇ ਕਲਰ, ਮੋਰ ਪੰਖੀ, ਹੌਟ ਪਿੰਕ, ਨਿਗਾਹ ਕਰਾਓ, ਹੌਟ ਪਿੰਕ, ਚੱਕ ਦੋ ਜੀ। ਲੋ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਕਿੰਨਾ ਸੋਹਣਾ ਪ੍ਰਿੰਟ ਹੈ। ਕਾਰਬਨ ਕਲਰ ਆਏਗਾ ਜੀ ਇਸ 'ਚ, ਇੱਕ ਆਏਗਾ ਵਾਈਨ ਮਹਿਰੂਨ ਜਿਹਾ ਕਲਰ ਹੈ, ਇੱਕ ਆਏਗਾ ਬੋਟਲ ਗ੍ਰੀਨ, ਚੱਕ ਦੋ ਜੀ। ਨੈਕਸਟ ਆਊਗਾ ਬੜਾ ਪਿਆਰਾ ਪ੍ਰਿੰਟ, ਫਲੋਰਸੈਂਟ ਪ੍ਰਿੰਟ ਆਏਗਾ, ਫੁੱਲਾਂ ਫਾਲਾਂ ਨੂੰ ਵੱਖਰਾ ਜਿਹਾ, ਤਿੰਨ ਰੰਗ, pink colour, sky colour, parrot colour, ਚੱਕ ਦੋ ਜੀ। ਸਭ ਤੋਂ ਲਾਸਟ ਵਾਲਾ ਪ੍ਰਿੰਟ ਆਏਗਾ ਬੜਾ ਪਿਆਰਾ ਜੀ, ਅਲਟੀਮੇਟ ਪ੍ਰਿੰਟ, ਤਿੰਨ ਰੰਗ ਇਹਦੇ ਜੀ, ਪਿੰਕ, ਸਕਾਈ, ਪੈਰਟ। ਜਿਹੜਾ ਵੀ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਪ੍ਰਾਈਸ ਆਏਗਾ ਬਿਲਕੁਲ ਘੱਟ ਪ੍ਰਾਈਸ, ₹1150। Thank you so much ਜੀ।